ਸੁਦਾਮਾ ਤੇ ਕ੍ਰਿਸ਼ਨ ਦੀ ਦੋਸਤੀ ਗੁਰੂਕੁਲ ਦੇ ਵਿੱਚ ਹੋਈ, ਗੁਰੂ ਸੰਦੀਪਨੀ ਦੇ ਕੁਟੀਆ ਦੇ ਵਿੱਚ ਹੋਈ, ਉੱਥੇ ਰਹਿੰਦੇ ਹੁੰਦੇ ਸੀਗੇ। ਉਹਨਾਂ ਨੇ ਬੜੇ ਚਿਰ, ਸਾਰੀ ਦੁਨੀਆ ਨੂੰ ਪਤਾ ਹੀ ਹੈ ਵੀ ਕ੍ਰਿਸ਼ਨ ਤੇ ਸੁਦਾਮਾ ਦੀ ਦੋਸਤੀ ਕਿੰਨੀ ਅੱਛੀ ਔਰ ਨਿਸਵਾਰਥ ਸੀ। ਸੁਦਾਮਾ ਜੀ ਦਾ ਜੋ ਮੇਨ ਕਾਰਨ ਹੈ ਗਰੀਬੀ ਔਰ ਦਰਿਦਰਤਾ ਦਾ ਜੋ ਕਾਰਨ ਹੈ, ਉਹ ਜੋ ਗੁਰੂ ਮਾਤਾ ਨੇ ਚਣੇ ਦਿੱਤੇ ਸੀ ਉਹ ਕੱਲੀ ਖਾਈ ਗਿਆ, ਖਾਈ ਗਿਆ। ਕ੍ਰਿਸ਼ਨ ਜੀ ਨੇ ਪੁੱਛਿਆ ਵੀ ਸੀ, ਭਾਈ ਤੂੰ ਕੁਝ ਖਾ ਰਿਹਾ ਹੈ? ਉਹ ਕਹਿੰਦੇ, ਨਾ ਨਾ, ਮੇਰੇ ਤਾਂ ਦੰਦ ਵੱਜ ਰਹੇ ਨੇ ਜੀ, ਉਹ ਤਾਂ ਠੰਡ ਨਾਲ ਇੰਨੀ ਠੰਡ ਹੋ ਗਈ, ਮੇਰੇ ਦੰਦ ਵੱਜੀ ਜਾ ਰਹੇ ਨੇ। ਜਿਵੇਂ ਹੀ ਕ੍ਰਿਸ਼ਨ ਜੀ ਨੂੰ ਪਤਾ ਲੱਗਿਆ ਵੀ ਮੇਰੇ ਬਚਪਨ ਦਾ ਦੋਸਤ ਸੁਦਾਮਾ ਆਇਆ, ਉਹ ਭੱਜੇ ਆਏ, ਭੱਜੇ ਆਏ ਔਰ ਸੁਦਾਮਾ ਜੀ ਨੂੰ ਉਹਨਾਂ ਨੇ ਗਲ ਨਾਲ ਲਾ ਲਿਆ, ਘੁੱਟ ਕੇ ਜੱਫੀ ਪਾ ਲਈ ਉਹਨਾਂ ਨੂੰ।
ਬਾਲੀਵੁੱਡ ਨਾਓ ਪੰਜਾਬੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੇਰੇ ਨਾਲ ਮੌਜੂਦ ਰਹਿਣਗੇ ਸ਼ਾਸਤਰੀ ਓਮ ਪ੍ਰਕਾਸ਼ ਜੀ, ਪਿੰਡ ਗੋਬਿੰਦਪੁਰਾ ਦੇ ਦੁਰਗਾ ਮਾਤਾ ਮੰਦਿਰ ਦੇ ਪੁਜਾਰੀ। ਸ਼ਾਸਤਰੀ ਜੀ, ਤੁਹਾਡਾ ਸਾਡੇ ਬਾਲੀਵੁੱਡ ਨਾਓ ਪੰਜਾਬੀ ਚੈਨਲ ਤੇ ਬਹੁਤ-ਬਹੁਤ ਸਵਾਗਤ ਕਰਦੀ ਹਾਂ ਜੀ।
ਜੈ ਮਾਤਾ ਦੀ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ ਆਖਦੇ ਹਾਂ। ਮੈਡਮ ਮਨਪ੍ਰੀਤ ਕੌਰ, ਬਲਵਿੰਦਰ ਸਿੰਘ ਧਾਲੀਵਾਲ, ਜੋ ਕਿ ਇੰਨੇ ਦੂਰੋਂ ਚੱਲ ਕੇ ਆਏ ਨੇ ਸਾਡੇ ਕੋਲ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸ਼ਾਸਤਰੀ ਜੀ, ਆਪਾਂ ਗੱਲਾਂ ਦਾ ਸਿਲਸਿਲਾ ਜਾਰੀ ਕਰੀਏ ਤੇ ਸਭ ਤੋਂ ਪਹਿਲਾਂ ਮੈਂ ਪੁੱਛੂੰਗੀ ਕਿ ਇਸ ਮੰਦਿਰ ਦਾ ਨਾਮ ਕੀ ਹੈ ਤੇ
ਇਹ ਸ੍ਰੀ ਦੁਰਗਾ ਮੰਦਿਰ ਗੋਬਿੰਦਪੁਰਾ ਦੇ ਨਾਮ ਤੇ ਜੋ ਇਹ ਮੰਦਿਰ ਦੀ ਪ੍ਰਸਿੱਧੀ ਹੈ, ਹਮੇਸ਼ਾ ਦੁਰਗਾ ਮੰਦਿਰ ਗੋਬਿੰਦਪੁਰਾ। ਲੋਕ ਅੱਜ ਕੱਲ ਬਾਬਾ ਜੀ ਦੇ ਸਿੱਧ ਦੀ ਸਮਾਧ ਵੀ ਕਹਿ ਦਿੰਦੇ ਨੇਗੇ ਪਰ ਜਿੱਦਾਂ ਕਿ ਪਹਿਲਾਂ ਦੇ ਬਜ਼ੁਰਗ ਦੱਸਦੇ ਨੇਗੇ ਵੀ ਇੱਥੇ ਸਿਰਫ ਦੁਰਗਾ ਮੰਦਿਰ ਹੀ ਸੀਗਾ।
ਜੀ, ਓਕੇ।
ਤਾਂ ਪਹਿਲਾਂ ਤੋਂ ਹੀ ਦੁਰਗਾ ਮੰਦਿਰ ਗੋਬਿੰਦਪੁਰਾ ਇਹ ਨਾਮ ਹੈ ਇਸ ਮੰਦਿਰ ਦਾ।
ਜੀ।
ਜੀ।
ਸ਼ਾਸਤਰੀ ਜੀ, ਇਸ ਮੰਦਿਰ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਣੇ?
ਕੁਝ ਐਗਜ਼ੈਕਟ ਟਾਈਮ ਨਹੀਂ ਦੱਸ ਸਕਦੇ, ਪਰ ਕੁਝ ਬਜ਼ੁਰਗ ਦੱਸਦੇ ਨੇਗੇ ਵੀ ਬਹੁਤ ਸਾਲ ਪਹਿਲਾਂ ਜਦੋਂ ਉਹ ਕਹਿੰਦੇ ਸਾਡੇ ਦਾਦੇ ਪਰਦਾਦੇ ਇਦਾਂ ਕਰਕੇ ਉਹਨਾਂ ਨੇ ਦੱਸਿਆ ਮੈਨੂੰ, ਉਹਨਾਂ ਨੂੰ ਵੀ ਐਗਜ਼ੈਕਟ ਟਾਈਮ ਨਹੀਂ ਹੈ ਕਿਉਂਕਿ ਇਹ ਬਹੁਤ ਪ੍ਰਾਚੀਨ ਮੰਦਿਰ ਹੈ।
ਜੀ।
ਉਹਨਾਂ ਨੂੰ ਵੀ ਐਗਜ਼ੈਕਟ ਟਾਈਮ ਨਹੀਂ ਹੈ ਵੀ ਕਦੋਂ ਤੋਂ ਸਿਰਫ ਦੁਰਗਾ ਮੰਦਿਰ ਹੁੰਦਾ ਸੀਗਾ ਇੱਥੇ, ਛੋਟਾ ਜਿਹਾ ਮੰਦਿਰ।
ਓਕੇ।
ਅੱਜ ਤਾਂ ਵੱਡਾ ਬਣ ਗਿਆ, ਲੋਕਾਂ ਨੇ ਬੜੀ ਸੇਵਾ ਕੀਤੀ ਹੈ, ਪਰ ਛੋਟਾ ਜਿਹਾ ਮੰਦਿਰ ਹੁੰਦਾ ਸੀਗਾ। ਸਾਰੇ ਪਿੰਡ ਦੇ ਇੱਥੇ ਮੱਥਾ ਟੇਕਦੇ ਹੁੰਦੇ ਸੀਗੇ। ਉਦੋਂ ਨਾ ਗੁਰੂ ਘਰ ਸੀਗੇ, ਗੁਰੂ ਘਰ ਹੋਣਗੇ ਆਪਣੇ ਪਿੰਡ 'ਚ ਨਹੀਂ ਸੀਗੇ, ਮਤਲਬ ਇਕੱਲਾ ਮੰਦਿਰ ਹੀ ਸੀਗਾ।
ਜੀ।
ਗੁਰੂ ਘਰ ਵੀ ਬਣਿਆ ਪਰ ਬਾਅਦ 'ਚ ਬਣਿਆ, ਪਰ ਮੰਦਿਰ ਹੀ ਸੀਗਾ ਇੱਥੇ।
ਜੀ।
ਸਾਰੇ ਜੋ ਇਹ ਗੋਬਿੰਦਪੁਰਾ ਹੈ, ਇੱਥੇ ਦੇ ਲੋਕ ਇੱਥੇ ਆਉਂਦੇ ਸੀਗੇ, ਮਾਤਾ ਜੀ ਨੂੰ ਮੱਥਾ ਟੇਕਦੇ ਸੀਗੇ। ਇਹ ਤਾਂ ਛੋਟਾ ਜਿਹਾ ਮੰਦਿਰ ਹੁੰਦਾ ਸੀਗਾ ਬਸ, ਗੋਬਿੰਦਪੁਰਾ ਦੇ ਨਾਮ ਤੇ ਜਾਣਦੇ ਸੀਗੇ, ਮੰਦਿਰ ਦੇ ਨਾਮ ਜਾਣਦੇ ਸੀ।
ਓਕੇ। ਜੀ।
ਜੀ।
ਬਾਬਾ ਜੀ, ਤੁਹਾਡੀ ਜ਼ਿੰਦਗੀ ਬਾਰੇ ਗੱਲਬਾਤ ਕਰੀਏ ਤਾਂ ਜੋ ਤੁਹਾਡੀ ਏਜ ਦੇ ਅੱਜ ਕੱਲ ਦੀ ਜਨਰੇਸ਼ਨ, ਅੱਜ ਕੱਲ ਦੇ ਲੜਕੇ ਨੇ, ਤੁਹਾਡੀ ਜਿਹੜੀ ਇਸ ਲਾਈਨ ਦੇ ਵਿੱਚ ਆਉਣ ਤੋਂ ਬਹੁਤ ਜ਼ਿਆਦਾ ਝਿਜਕਦੇ ਨੇ।
ਜੀ।
ਕੋਈ ਹਨਾ ਮੰਦਿਰ ਦਾ ਪੁਜਾਰੀ ਬਣਨਾ, ਸ਼ਾਸਤਰੀ ਬਣਨਾ ਜਾਂ ਹਨਾ ਕਿਸੇ ਦਰਗਾਹ ਦਾ ਜੋ ਗੁਲਾਮ ਬਣਨਾ, ਇਸ ਮਤਲਬ ਲਾਈਨ ਦੇ ਵਿੱਚ ਆਉਣ ਤੋਂ ਝਿਜਕਦੇ ਨੇ, ਤੇ ਤੁਸੀਂ ਇਸ ਲਾਈਨ ਦੇ ਵਿੱਚ ਤੁਹਾਡਾ ਕਿਵੇਂ ਰੋਲ ਰਿਹਾ?
ਸਹੀ। ਜੀ। ਜੀ। ਮੈਂ ਛੋਟਾ ਹੁੰਦਾ ਸੀ, ਮੈਨੂੰ ਯਾਦ ਹੈ, ਅਸੀਂ ਪਿੰਡ ਰਹਿੰਦੇ ਹੁੰਦੇ ਸੀਗੇ, ਉਦੋਂ ਅਸੀਂ ਪੰਜਾਬ 'ਚ ਵੀ ਨਹੀਂ ਆਏ ਸੀਗੇ।
ਜੀ।
ਇੱਕ ਸੰਤ ਆਏ ਸਾਡੇ ਪਿੰਡ ਤੇ ਸਾਡੇ ਘਰ ਆ ਕੇ ਮੇਰੀ ਮੰਮੀ ਨੂੰ ਕਹਿੰਦੇ ਹੋ ਵੀ ਤੂੰ ਚਾਹ ਬਣਾ ਦੇ।
ਹੂੰ। ਹੂੰ।
ਚਾਹ ਪੀਂਦੇ ਪੀਂਦੇ ਉਹ ਕਹਿੰਦੇ ਵੀ ਤੇਰਾ ਬੇਟਾ ਨਾ ਸ਼ਾਸਤਰੀ ਬਣੂਗਾ, ਔਰ ਕੋਈ ਛੋਟਾ ਮੋਟਾ ਸ਼ਾਸਤਰੀ ਨਹੀਂ, ਇਹਨੇ ਬਹੁਤ ਵੱਡਾ ਬਣਨਾ ਹੈ ਔਰ ਇਹਨੇ ਬਹੁਤ ਅੱਗੇ ਤੱਕ ਜਾਣਾ ਹੈ।
ਹੂੰ।
ਔਰ ਉਸ ਤੋਂ ਬਾਅਦ ਜਦੋਂ ਅਸੀਂ ਪੰਜਾਬ 'ਚ ਆਏ, ਮੈਨੂੰ ਯਾਦ ਹੈ 10 ਸਾਲ ਦਾ ਸੀ ਮੈਂ ਕਰੀਬਨ, ਮੈਂ ਰਣੀਕੇ ਚਲੇ ਗਿਆ, ਕਿਉਂਕਿ 10 ਸਾਲ ਦੇ ਬੱਚੇ ਨੂੰ ਨਾ ਤਾਂ ਬੋਲਣ ਦੀ ਅਕਲ ਹੁੰਦੀ ਹੈ, ਨਾ ਸੁਰਤ ਹੁੰਦੀ ਹੈ। ਪਰ ਸਾਨੂੰ ਜਦੋਂ ਰਣੀਕੇ ਛੱਡਿਆ ਗਿਆ ਸੀਗਾ, ਸਾਨੂੰ ਧੋਤੀਆਂ ਵਿੱਚ ਫਿਰਨਾ ਪਿਆ ਕਰਦਾ ਸੀਗਾ ਤੇ ਨਾ ਸਾਨੂੰ ਧੋਤੀ ਬੰਨਣੀ ਆਵੇ। ਔਰ ਮੇਰਾ ਪਹਿਲਾਂ ਤੋਂ ਇੰਟਰਸਟ ਸੀਗਾ ਵੀ ਮੈਂ ਕਿਸੇ ਮੰਦਰ ਦਾ ਪੁਜਾਰੀ ਜਾਂ ਬਹੁਤ ਵੱਡਾ ਕਥਾ ਪ੍ਰਵਕਤਾ ਬਣਾਂ, ਹੈ ਨਾ, ਕਿਉਂਕਿ ਮੈਂ ਹਰ ਇੱਕ ਆਪਣਾ ਜਿਹੜਾ ਜਿਹੜਾ ਕੰਮ ਹੈ ਉਹ ਬੜੇ ਧਿਆਨ ਨਾਲ ਕਰਦਾ, ਜੀ ਲਾ ਕੇ ਕਰਦਾ, ਮਨ ਲਾ ਕੇ ਕਰਦਾ। ਜੋ ਵੀ ਕੰਮ ਆ ਮੈਂ ਮਨ ਲਾ ਕੇ ਕਰਦਾ। ਔਰ ਮੇਰਾ ਇੰਟਰਸਟ ਇਹਦੇ 'ਚ ਉਦੋਂ ਤੋਂ ਵਧਿਆ ਬਣਿਆ ਕਿ ਮੈਂ ਇੱਕ ਜਗ੍ਹਾ ਕਥਾ ਤੇ ਗਿਆ, ਸਤਸੰਗ ਕਰ ਰਹੇ ਸੀ ਮਹਾਰਾਜ ਜੀ, ਔਰ ਉਹਨਾਂ ਦੀ ਕਥਾ ਮੈਨੂੰ ਇੰਨੀ ਚੰਗੀ ਲੱਗੀ, ਮੈਂ ਮਾਤਾ ਰਾਣੀ ਵੱਲ ਦੇਖਿਆ, ਉਹ ਭਜਨ ਵੀ ਗਾ ਰਹੇ ਸੀਗੇ, ਔਰ ਮੈਂ ਮਾਤਾ ਰਾਣੀ ਵੱਲ ਦੇਖਿਆ ਵੀ ਮਾਤਾ ਰਾਣੀ ਵੀ ਇਹੀ ਤੇਰਾ ਕੀਰਤਨ ਕਰ ਸਕਦੇ ਨੇ, ਇਹੀ ਤੇਰਾ ਭਜਨ ਕਰ ਸਕਦੇ ਨੇ, ਕੀ ਮੈਂ ਨਹੀਂ ਕਰ ਸਕਦਾ? ਉਸੇ ਦਿਨ ਜਿਵੇਂ ਹੁਕਮ ਹੋ ਜਾਂਦਾ ਹੈ, ਉਸ ਦਿਨ ਮੈਨੂੰ ਹੁਕਮ ਹੋ ਗਿਆ ਸੀਗਾ। ਉਸ ਦਿਨ ਤੋਂ ਬਾਅਦ ਤਾਂ ਮੈਂ ਇਹਨਾਂ ਦਾ ਗੁਲਾਮ ਬਣ ਗਿਆ। ਔਰ ਕੁਝ ਸਾਲ ਪਹਿਲਾਂ ਮੈਨੂੰ ਇਸ ਪਿੰਡ ਗੋਬਿੰਦਪੁਰਾ ਦੀ ਜੋ ਕਮੇਟੀ ਹੈ, ਉਹ ਮੇਰੇ ਕੋਲ ਚਲੇ ਗਈ, ਉਹਨਾਂ ਨੇ ਮੈਨੂੰ ਇੱਥੇ ਲਿਆਂਦਾ। ਇੱਥੇ ਤਾਂ ਮੈਂ ਕਰੀਬਨ 5-7 ਸਾਲਾਂ ਤੋਂ ਪੁਜਾਰੀ ਹਾਂ ਇੱਥੇ, ਔਰ ਕਥਾ ਵੀ ਕਰਦਾ ਨਾਲ, ਸ਼੍ਰੀਮਦ ਭਾਗਵਤ ਜੀ ਦੀ ਜੋ ਕਥਾ ਹੁੰਦੀ ਹੈ, ਸਤਸੰਗ ਕੀਰਤਨ ਤਾਂ ਚੱਲਦੇ ਰਹਿੰਦੇ ਨੇ।
ਜੀ। ਸ਼ਾਸਤਰੀ ਜੀ, ਸ੍ਰੀ ਕ੍ਰਿਸ਼ਨ ਜੀ ਤੇ ਸੁਦਾਮਾ ਜੀ ਦੀ ਦੋਸਤੀ ਬਾਰੇ ਸਾਡੇ ਦਰਸ਼ਕਾਂ ਨੂੰ ਜਿਹੜਾ ਸੰਖੇਪ ਦੇ ਵਿੱਚ ਜਾਣਕਾਰੀ ਜ਼ਰੂਰ ਦਿਓ।
ਜੀ, ਸੁਦਾਮਾ ਔਰ ਕ੍ਰਿਸ਼ਨ ਦੀ ਦੋਸਤੀ ਕੋਈ ਸਵਾਰਥ ਦੀ ਦੋਸਤੀ ਨਹੀਂ ਹੈ ਜੀ। ਬਹੁਤ ਹੀ ਸੋਚ ਸਮਝ ਕੇ ਔਰ ਉਹਨਾਂ ਨੇ ਦੋਸਤੀ ਲਗਾਈ ਸੀ। ਸੁਦਾਮਾ ਔਰ ਕ੍ਰਿਸ਼ਨ ਦੀ ਦੋਸਤੀ ਦੀ ਜੇ ਗੱਲ ਕਰੀਏ, ਉਹਨਾਂ ਵਰਗਾ ਨਾ ਦੋਸਤ ਅੱਜ ਤੱਕ ਹੋਇਆ ਨਾ ਹੋਣਾ, ਮੈਨੂੰ ਨਹੀਂ ਲੱਗਦਾ। ਔਰ ਜੇ ਗੱਲ ਕਰੀਏ ਉਹਨਾਂ ਦੀ ਦੋਸਤੀ ਕਿਵੇਂ ਪਈ ਹੈ, ਉਹ ਗੁਰੂਕੁਲ ਦੇ ਵਿੱਚ ਰਿਹਾ ਕਰਦੇ ਸੀਗੇ, ਗੁਰੂ ਸੰਦੀਪਨੀ ਦੇ ਕੋਲ ਉਹ ਪੜ੍ਹਦੇ ਸੀਗੇ।
ਓਕੇ ਓਕੇ
ਉਹਨਾਂ ਕੋਲ ਕੁਟੀਆ ਸੀ ਤੇ ਕੁਟੀਆ ਸੀਗੇ ਤੇ ਉੱਥੇ ਉਹ ਰਿਹਾ ਕਰਦੇ ਸੀਗੇ। ਬਹੁਤ ਸਾਲ ਉਹਨਾਂ ਨੇ ਉੱਥੇ ਰਹੇ, ਉਹਨਾਂ ਨੇ ਪੜ੍ਹਾਈ ਕੀਤੀ, ਉੱਥੋਂ ਹੀ ਉਹਨਾਂ ਦੀ ਦੋਸਤੀ ਮਤਲਬ ਕਾਇਮ ਹੋਈ ਹੈ।
ਜੀ। ਸ਼ਾਸਤਰੀ ਜੀ, ਮੇਰਾ ਇੱਕ ਕੁਐਸਚਨ ਹੋਰ ਹੈ ਕਿ ਜਿਹੜੇ ਸੁਦਾਮਾ ਜੀ ਸੀਗੇ ਤੇ ਉਹਨਾਂ ਉਹ ਗਰੀਬੀ ਵੱਲ ਕਿੱਦਾਂ ਗਏ?
ਹਾਂ, ਉਸ ਬਾਰੇ ਮੈਂ ਤੁਹਾਨੂੰ ਸਾਰਾ ਕੁਝ ਦੱਸਦਾ ਵੀ ਉਹ ਗਰੀਬੀ ਵੱਲ ਕਿੱਦਾਂ ਗਏ। ਇੱਕ ਵਾਰੀ ਦੀ ਗੱਲ ਹੈ ਜੀ, ਜਦੋਂ ਗੁਰੂ ਸੰਦੀਪਨੀ ਦੇ ਕੋਲ ਉਹ ਪੜ੍ਹਦੇ ਸੀਗੇ ਤਾਂ ਉਸ ਸਮਾਂ ਦੇ ਵਿੱਚ ਇੰਨਾ ਕੋਈ ਖਾਸ ਵਿਵਸਥਾ ਹੁੰਦੀ ਨਹੀਂ ਸੀ ਗੁਰੂਕੁਲ ਦੇ ਵਿੱਚ ਵੀ ਇਹ ਸਾਰਾ ਕੁਝ, ਹੁਣ ਤਾਂ ਸਾਰਾ ਕੁਝ ਹੈ ਨਾ, ਤੇ ਉਸ ਸਮਾਂ ਕੁਝ ਨਹੀਂ ਸੀਗਾ। ਬੜੀ ਭੁੱਖ ਲੱਗ ਰਹੀ ਸੀਗੀ, ਕ੍ਰਿਸ਼ਨ ਜੀ ਤੇ ਸੁਦਾਮਾ ਜੀ ਨੂੰ ਬੜੀ ਭੁੱਖ ਲੱਗ ਰਹੀ ਸੀ। ਔਰ ਉਹਨਾਂ ਨੇ ਗੁਰੂ ਮਾਤਾ ਨੂੰ ਕਿਹਾ ਵੀ ਮਾਤਾ, ਕੋਈ ਖਾਣ ਨੂੰ ਦੇ ਦਿਓ, ਬੜੀ ਭੁੱਖ ਲੱਗੀ ਹੈ। ਉਹ ਕਹਿੰਦੇ ਮੈਂ ਖਾਣ ਨੂੰ ਤਾਂ ਦੇ ਦਾਂ, ਪਰ ਲੱਕੜੀ ਜਿਹੜੀ ਹੈ ਉਹ ਖਤਮ ਹੋ ਗਈ ਹੈ। ਵੀ ਪੁੱਤਰ ਐਸਾ ਕਰੋ ਵੀ ਤੁਸੀਂ ਜਾਓ ਔਰ ਜੰਗਲ ਦੇ ਵਿੱਚੋਂ ਕੁਝ ਲੱਕੜੀ ਲੈ ਕੇ ਆਓ, ਮੈਂ ਖਾਣਾ ਤਿਆਰ ਕਰ ਦਿੰਦੀ ਹਾਂ, ਕੋਈ ਗੱਲ ਨਹੀਂ। ਪਰ ਜ਼ਿਆਦਾ ਭੁੱਖ ਲੱਗ ਰਹੀ ਸੀਗੀ। ਜਦੋਂ ਜੰਗਲ ਵੱਲ ਜਾ ਰਹੇ ਸੀਗੇ ਮਾਤਾ ਜੀ ਨੇ, ਜਿਹੜੀ ਗੁਰੂ ਮਾਤਾ ਸੀ, ਉਹਨਾਂ ਨੇ ਇੱਕ ਚਣੇ ਦੀ ਪੋਟਲੀ ਸੁਦਾਮਾ ਜੀ ਦੇ ਹੱਥ ਰੱਖਤੀ। ਉਹ ਕਹਿੰਦੇ, ਜੇ ਜ਼ਿਆਦਾ ਭੁੱਖ ਲੱਗੀ ਤਾਂ ਤੁਸੀਂ ਚਣੇ ਖਾ ਲਿਓ ਦੋਨੇ ਰਲ ਮਿਲ ਕੇ। ਹੁਣ ਚਲੇ ਗਏ ਜੰਗਲ ਦੇ ਵਿੱਚ। ਜਿਉਂ ਜੰਗਲ ਦੇ ਵਿੱਚ ਪਹੁੰਚੇ, ਅਚਾਨਕ ਮੀਂਹ ਪੈਣ ਲੱਗ ਜਾਂਦਾ ਹੈ ਔਰ ਮੀਂਹ ਇੰਨਾ ਜ਼ਿਆਦਾ ਹੀ ਸੀਗਾ ਕਿ ਉਹ ਘਰ ਨਹੀਂ ਆ ਸਕਦੇ ਸੀਗੇ। ਕ੍ਰਿਸ਼ਨ ਜੀ ਨੇ ਕਿਹਾ, ਚੱਲ ਸੁਦਾਮਾ, ਤੂੰ ਇਸ ਦਰਖਤ ਤੇ ਚੜ੍ਹ, ਮੈਂ ਇਸ ਦਰਖਤ ਤੇ ਚੜ੍ਹਦਾ, ਕਿਉਂਕਿ ਪਾਣੀ ਥੱਲੇ ਜ਼ਿਆਦੇ ਆ, ਵੀ ਜੇ ਬਹਿ ਗਏ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਕਿੱਧਰ ਚਲੇ ਗਏ।
ਸਹੀ ਗੱਲ।
ਉਹ ਦਰਖਤ ਤੇ ਚੜ੍ਹ ਗਏ। ਅੱਧੀ ਅੱਧੀ ਰਾਤ ਹੋ ਗਈ, ਕਿਉਂਕਿ ਹੁਣ ਮਾਤਾ ਉਡੀਕਦੀ ਸੀ ਵੀ ਬੱਚੇ ਹਜੇ ਤੱਕ ਨਹੀਂ ਆਏ, ਪਰ ਉਹ ਕਿੱਥੋਂ ਆਉਣ, ਮੀਂਹ ਇੰਨਾ ਜ਼ਿਆਦਾ ਤੇਜ਼ ਸੀ।
ਬੱਚੇ ਹਜੇ ਤੱਕ ਨਹੀਂ।
ਜਦੋਂ ਉੱਪਰ ਚਲੇ ਗਏ, ਦਰਖਤ ਦੇ ਉੱਪਰ ਬੈਠ ਗਏ, ਤਾਂ ਸੁਦਾਮਾ ਨੂੰ ਭੁੱਖ ਜ਼ਿਆਦਾ ਲੱਗ ਰਹੀ ਔਰ ਪੋਟਲੀ ਵੀ ਸੁਦਾਮੇ ਕੋਲ ਸੀ ਤੇ ਉਹ ਖਾਣ ਲੱਗੇ। ਵਿੱਚ ਵਿੱਚ ਆਵਾਜ਼ ਆ ਰਹੀ ਦੰਦ ਵੱਜਣ ਦੀ। ਕ੍ਰਿਸ਼ਨ ਜੀ ਨੇ ਹਾਕ ਮਾਰੀ ਹੈ, ਸੁਦਾਮਾ, ਤੂੰ ਕੁਝ ਖਾ ਰਿਹਾ ਹੈ? ਨਹੀਂ ਨਹੀਂ, ਉਹ ਕੀ ਹੈ ਨਾ, ਠੰਡ ਜ਼ਿਆਦਾ ਹੋ ਗਈ, ਮੀਂਹ ਜ਼ਿਆਦਾ ਪੈ ਰਿਹਾ ਹੈ ਤਾਂ ਠੰਡ ਜ਼ਿਆਦਾ ਹੋ ਗਈ, ਮੇਰੇ ਦੰਦ ਵੱਜ ਰਹੇ।
ਦੰਦ ਵੱਜ ਰਹੇ।
ਕ੍ਰਿਸ਼ਨ ਨੇ ਕਿਹਾ, ਠੀਕ ਹੈ, ਚੱਲ ਕੋਈ ਗੱਲ ਨਹੀਂ ਭਾਈ, ਠੀਕ ਹੈ। ਦੁਬਾਰੇ ਫਿਰ ਖਾਣ ਲੱਗ ਗਿਆ। ਸੁਦਾਮੇ, ਤੂੰ ਕੁਝ ਖਾ ਰਿਹਾ ਹੈ? ਨਹੀਂ, ਮੇਰੇ ਦੰਦ ਵੱਜ ਰਹੇ ਨੇ, ਤੈਨੂੰ ਦੱਸਿਆ ਤਾਂ ਹੈ। ਠੀਕ ਹੈ ਜੀ। ਸੁਦਾਮਾ, ਜੇ ਗੁਰੂ ਜੀ ਨੇ ਪੁੱਛਿਆ ਜਾਂ ਮਾਤਾ ਜੀ ਨੇ ਪੁੱਛਿਆ, ਗੁਰੂ ਮਾਤਾ ਨੇ ਪੁੱਛਿਆ, ਤਾਂ ਕਹਿ ਦੇ ਅਸੀਂ ਰਲ ਮਿਲ ਕੇ ਖਾਧਾ ਹੈ। ਜੇ ਤੂੰ ਕਹੇਗਾ ਵੀ ਮੈਂ ਇਕੱਲੇ ਖਾਇਆ, ਉਹ ਗੁੱਸੇ ਹੋ ਜਾਣਗੇ, ਤੂੰ ਕਹੀਂ ਨਾ ਕਰੀਂ। ਠੀਕ ਹੈ ਜੀ। ਜਦੋਂ ਘਰ ਆ ਗਏ, ਉਸ ਤੋਂ ਬਾਅਦ ਜੀ, ਕਿਉਂਕਿ ਗੁਰੂ ਜੀ ਨੇ ਸਾਰਾ ਕੁਝ ਦੇਖ ਲਿਆ ਸੀ, ਗੁਰੂ ਜੀ ਨੇ ਇੱਕ ਵਚਨ ਕਰਿਆ ਸੀ ਉਸ ਦਿਨ ਵੀ ਲੈ ਵੀ ਸੁਦਾਮਿਆ, ਤੈਂ ਅੱਜ ਤੋਂ ਬਾਅਦ, ਕਿਉਂਕਿ ਤੈਂ ਦੂਜੇ ਦਾ ਹੱਕ ਖਾਧਾ, ਅੱਜ ਤੋਂ ਬਾਅਦ ਤੈਂ ਆਪਦੀ ਜ਼ਿੰਦਗੀ ਦੇ ਵਿੱਚ ਦਰਿੱਦਰਤਾ ਲਿਖ ਲਈ, ਹਮੇਸ਼ਾ ਗਰੀਬ ਰਹੇਗਾ ਤੂੰ। ਇਸੇ ਲਈ ਤਾਂ ਕਿਹਾ ਜਾਂਦਾ ਹੈ ਵੀ ਕਿਸੇ ਦਾ ਹੱਕ ਨਾ ਖਾਓ, ਹੱਕ ਕਿਸੇ ਦਾ ਨਹੀਂ ਖਾਣਾ ਚਾਹੀਦਾ। ਸੁਦਾਮਾ ਹੈ ਤਾਂ ਉਹ ਇੱਕੋ ਹੀ ਗੁਰੂ ਦੇ ਚੇਲੇ ਸੀ, ਕ੍ਰਿਸ਼ਨ ਦਵਾਰਿਕਾ ਦੇ ਰਾਜਾ ਸੀਗੇ, ਮਥੁਰਾ ਦੇ ਰਾਜਾ ਸੀਗੇ, ਦੋ ਦੋ ਜਗ੍ਹਾ ਕੇ ਰਾਜੇ ਸੀਗੇ, ਪਰ ਸੁਦਾਮਾ ਕਿੱਥੇ ਦੇ ਸੀਗੇ?
ਬਿਲਕੁਲ।
ਸੁਦਾਮਾ ਤਾਂ ਗਰੀਬ ਸੀ, ਬਿਲਕੁਲ ਗਰੀਬੀ 'ਚ ਉਹਨਾਂ ਦਾ ਜੀਵਨ ਬਤੀਤ ਹੋਇਆ। ਇੱਥੋਂ ਤੱਕ ਕਿ ਨੂਣ ਮਿਰਚ ਵਾਲੇ ਭਾਂਡੇ ਵੀ ਖਾਲੀ ਖੜਕਦੇ ਸੀ। ਪਰ ਗਰੀਬੀ ਕਦੋਂ ਆਈ? ਜਦੋਂ ਵਿਆਹ ਹੋ ਗਿਆ, ਬੱਚੇ ਹੋ ਗਏ, ਬੱਚੇ ਵਿਲਕਣ ਵੀ ਪਾਪਾ ਇਹ ਲਿਆ ਕੇ ਦੇ, ਇਹ ਲਿਆ ਕੇ ਦੇ। ਕੁਛ ਨੂਣ ਔਰ ਮਿਰਚ ਵਾਲੇ ਭਾਂਡੇ ਤੇ ਖਾਲੀ ਖੜਕਦੇ ਪਏ, ਫਿਰ ਉਹ ਲੈ ਕੇ ਕਿੱਥੋਂ ਦੇਣਗੇ ਜੀ? ਕਿਉਂਕਿ ਉਸ ਸਮਾਂ ਦੇ ਵਿੱਚ ਜਿਹੜਾ ਕਿਰਾਇਆ ਹੈ, ਉਹ ਕਿੱਥੇ ਜਾ ਕੇ ਉਹਨੂੰ ਫਲ ਕਿੱਥੇ ਮਿਲਿਆ?
ਬਿਲਕੁਲ।
ਵਿਆਹ ਹੋਣ ਤੋਂ ਬਾਅਦ, ਬੱਚੇ ਹੋਣ ਤੋਂ ਬਾਅਦ ਫਿਰ ਬਾਰ-ਬਾਰ ਪਤਨੀ ਕਹਿੰਦੀ, ਸੁਦਾਮਾ ਦੀ ਜਿਹੜੀ ਪਤਨੀ ਹੈ, ਉਹ ਕਹਿੰਦੀ, ਮੈਂ ਸੁਣਿਆ ਸੀਗਾ ਵੀ ਤੁਸੀਂ ਗੁਰੂਕੁਲ ਦੇ ਵਿੱਚ ਰਹਿੰਦੇ ਸੀਗੇ, ਵੀ ਤੁਸੀਂ ਜਾਓ ਔਰ ਕ੍ਰਿਸ਼ਨ ਜੀ ਕੋਲ ਕਿਉਂ ਨਹੀਂ ਜਾਂਦੇ ਤੁਸੀਂ? ਉਹਨਾਂ ਤੋਂ ਕੁਝ ਮਦਦ ਲੈ ਲਓ, ਤਾਂ ਉਹ ਤਾਂ ਵੱਡੇ ਵੱਡੇ ਰਾਜੇ ਨੇ, ਪੂਰੇ ਸ੍ਰਿਸ਼ਟੀ ਉਹਨਾਂ ਤੋਂ ਚੱਲੀ ਹੈ, ਤੁਸੀਂ ਉਹਨਾਂ ਕੋਲ ਕਿਉਂ ਨਹੀਂ ਜਾਂਦੇ? ਸੁਦਾਮਾ ਕਹਿੰਦਾ, ਮੈਂ ਇੰਨਾ ਸਵਾਰਥੀ ਨਹੀਂ ਹੋ ਸਕਦਾ ਕਿਉਂਕਿ ਇੰਨੇ ਸਾਲ ਹੋ ਗਏ ਮੈਂ ਕ੍ਰਿਸ਼ਨ ਨੂੰ ਨਹੀਂ ਮਿਲਿਆ, ਫਿਰ ਅੱਜ ਕਿਵੇਂ ਮਿਲ ਜਾ ਮੈਂ? ਮੈਂ ਨਹੀਂ ਮਿਲ ਸਕਦਾ ਉਹਨੂੰ। ਅੱਜ ਮੇਰੇ ਕੋਲ ਕੁਝ ਨਹੀਂ ਹੈ, ਮੈਂ ਤਾਂ ਮਿਲਣ ਜਾ ਰਿਹਾ। ਮੈਂ ਅੱਜ ਤੱਕ ਮਿਲਣ ਨਹੀਂ ਗਿਆ ਉਹਨੂੰ, ਮੈਂ ਨਹੀਂ ਜਾਂਦਾ। ਉਹਨੇ ਬਾਰ-ਬਾਰ ਕਿਹਾ, ਪਰ ਘਰ ਵਾਲੀ ਦੀ ਮੰਨਣੀ ਪੈਂਦੀ ਹੈ, ਤੁਹਾਨੂੰ ਪਤਾ ਹੀ ਹੈ ਨਾ, ਚਾਹੇ ਇਸ ਸਮਾਂ ਚ ਲਾ ਲਿਓ, ਚਾਹੇ ਉਸ ਸਮਾਂ ਚ ਲੈ ਲਓ। ਹੈ ਨਾ? ਤੇ ਉਹਨਾਂ ਨੇ ਕੀ ਕਰਿਆ, ਜਦੋਂ ਜਾਣ ਲੱਗੇ ਸੁਦਾਮਾ, ਉਹਨਾਂ ਨੇ ਕਿਹਾ ਵੀ ਰੁਕੋ ਰੁਕੋ, ਕੀ ਹੋਇਆ, ਐਡੇ ਵੱਡੇ ਰਾਜੇ ਨੇ, ਤੁਸੀਂ ਚੌਲ ਲੈ ਕੇ ਜਾਓ ਉਹਨਾਂ ਵਾਸਤੇ। ਪਰ ਚੌਲ ਕਿੱਥੋਂ ਲੈ ਕੇ ਜਾਈਏ? ਕਹਿੰਦੇ ਮੈਂ ਵਿਵਸਥਾ ਕਰਦੀ ਹਾਂ, ਮੈਂ ਗਵਾਂਢਣ ਤੋਂ ਮੰਗ ਕੇ ਲਿਆਉਣੀ ਹੈ, ਥੋੜੇ ਜਿਹੇ ਲੈ ਜਾਓ, ਖਾਣਗੇ ਉਹ। ਸੁਦਾਮਾ ਦੀ ਘਰ ਵਾਲੀ ਨੇ ਕਿਤੋਂ ਚੌਲ ਮੰਗ ਕੇ ਲੈ ਕੇ ਆਈ ਹੈ, ਕ੍ਰਿਸ਼ਨ ਨੂੰ, ਉਹਨਾਂ ਨੂੰ ਦਿੱਤਾ ਸੁਦਾਮਾ ਨੂੰ ਵੀ ਕ੍ਰਿਸ਼ਨ ਨੂੰ ਦੇ ਦੀ। ਠੀਕ ਹੈ ਜੀ, ਚਲੇ ਗਏ। ਜਦੋਂ ਦਵਾਰਿਕਾ ਨਗਰੀ ਦੇ ਵਿੱਚ ਪਹੁੰਚੇ, ਦਵਾਰਪਾਲਾਂ ਨੇ ਰੋਕਤਾ ਵੀ ਤੂੰ ਕਿੱਧਰ ਚੱਲਿਆ ਭਾਈ? ਉਹ ਕਹਿੰਦੇ ਮੈਂ ਕ੍ਰਿਸ਼ਨ ਦਾ ਦੋਸਤ ਹਾਂ, ਤੁਸੀਂ ਜਾ ਕੇ ਕਹੋ ਤਾਂ ਸਹੀ। ਉਸ ਤੋਂ ਬਾਅਦ ਇਹ ਆਉਂਦਾ ਹੈ, देखो देखो ये गरीबी, ये गरीबी का हाल, कृष्ण के दर पे विश्वास लेके आया हूँ, मेरे बचपन का यार है मेरा श्याम, यही सोच के यहाँ आया हूँ, यही सोच के आया हूँ मैं यहाँ। ਕਹਿੰਦਾ ਠੀਕ ਹੈ, ਤੁਸੀਂ ਜਾ ਕੇ ਕਹੋ ਤਾਂ ਸਹੀ। ਚਲੇ ਜਾਂਦਾ ਹੈ, ਪਰਮਿਸ਼ਨ ਲੈ ਆਉਂਦਾ ਹੈ। ਜਦੋਂ ਕਹਿਤਾ ਵੀ ਭਾਈ ਸੁਦਾਮਾ ਆਇਆ ਹੈ, ਕ੍ਰਿਸ਼ਨ ਜੀ ਭੱਜ ਕੇ ਆਉਂਦੇ ਆ। ਪਰ ਉਹ ਇਦਾਂ ਇਦਾਂ ਦਾ ਸੀਨ ਸੀ ਉਹ, ਜੇ ਤੁਸੀਂ ਅੱਜ ਕੱਲ ਟੀਵੀਆਂ 'ਚ ਵੀ ਦਿਖਾਉਂਦੇ ਨੇ, ਜਦੋਂ ਕੋਈ ਦੇਖਦਾ ਹੈ ਤਾਂ ਆਂਸੂ ਉਹਦੇ ਵੀ ਆ ਜਾਂਦੇ ਨੇ। ਕਿਵੇਂ ਦਾਸੀ ਦੂਸੀ ਸਾਰੀ ਕਹਿੰਦੀ ਵੀ ਕ੍ਰਿਸ਼ਨ ਭਗਵਾਨ ਨੂੰ ਕੀ ਹੋ ਗਿਆ, ਕਿਵੇਂ ਭੱਜੇ ਜਾ ਰਹੇ ਨੇ, ਐਡੇ ਵੱਡੇ ਰਾਜੇ ਨੇ, ਕਿਵੇਂ ਤੁਸੀਂ ਜਾ ਰਹੇ ਹੋ? ਤੇ ਜਦੋਂ ਗਏ, ਕ੍ਰਿਸ਼ਨ ਨੂੰ ਗਲ ਨਾਲ ਲਾ ਲਿਆ ਔਰ ਦਾਸੀਆਂ ਨੂੰ ਕਿਹਾ ਵੀ ਮੇਰੇ ਘਰ ਮੇਰਾ ਮਿੱਤਰ ਆਇਆ, ਬਚਪਨ ਦਾ ਮਿੱਤਰ ਆਇਆ। ਤੇ ਗੜਵੀ ਲੈ ਕੇ ਆਏ। ਕਹਿੰਦੇ ਜਲ ਨਾਲ ਉਹਨਾਂ ਦੇ ਪੈਰ ਧੋਤੇ ਜਾਂਦੇ ਸੀ ਪਹਿਲਾਂ ਪਹਿਲਾਂ ਦੇ ਜ਼ਮਾਨੇ, ਅੱਜ ਕੱਲ੍ਹ ਤਾਂ ਨਹੀਂ ਧੋਂਦੇ, ਪਰ ਪਹਿਲਾਂ ਦੇ ਜ਼ਮਾਨੇ ਹਾਂ, ਪੈਰ ਧੋਂਦੇ ਸੀਗੇ।
ਪਹਿਲਾਂ ਧੋਤੇ।
ਪਰ ਜਦੋਂ ਗੜਵੀ ਲੈ ਕੇ ਆਈ ਹੈ ਦਾਸੀ, ਧੋਣ ਲੱਗੇ ਭਗਵਾਨ ਸ਼੍ਰੀ ਕ੍ਰਿਸ਼ਨ, ਤਾਂ ਪੈਰਾਂ ਦੇ ਵਿੱਚ ਕੰਡੇ ਚੁਭੇ ਹੋਏ। ਉਹਨੂੰ ਦੇਖ ਕੇ ਕ੍ਰਿਸ਼ਨ ਜੀ ਦਾ ਦਿਲ ਪਿਘਲ ਗਿਆ ਔਰ ਇੰਨਾ ਜ਼ਿਆਦਾ ਰੋਏ, ਇੰਨੇ ਜ਼ਿਆਦਾ ਰੋਏ ਕਿ ਪਾਣੀ ਪਰਾਤ ਭਰ ਗਈ। ਅੱਖਾਂ ਦਾ ਜੋ ਪਾਣੀ ਹੈ ਉਹ ਪਰਾਤ ਭਰ ਗਈ। ਉਹ ਜਿਹੜੇ ਗੜਵੀ ਦੇ ਪਾਣੀ ਸੀਗਾ, ਉਹ ਤਾਂ ਹੱਥ ਹੀ ਨਹੀਂ ਲਾਇਆ। ਪਾਣੀ ਪਰਾਤ ਹਾਂਜੀ, ਹਾਂਜੀ, ਉਹਨਾਂ ਨੇ ਕਿਹਾ ਵੀ ਇਹ ਹੋ ਕਿੱਦਾਂ ਰਿਹਾ ਚਮਤਕਾਰ?
ਹੰਝੂਆਂ ਨਾਲ ਹੀ ਪਰਾਤ ਭਰ ਗਈ।
ਪਰ ਕ੍ਰਿਸ਼ਨ ਜੀ ਦੀ ਲੀਲਾ ਅਪਾਰ ਹੈ। ਉਹਨਾਂ ਦੇ ਆਂਸੂ ਇੰਨਾ ਜ਼ਿਆਦਾ ਸੀਗੀ, ਸਾਰੀ ਪਰਾਤ ਭਰ ਗਈ। ਭਰ ਗਈ ਤਾਂ ਦਾਸੀ ਸਾਰੇ ਦੇਖ ਰਹੇ ਵੀ ਇਹ ਕੀ ਹੋ ਰਿਹਾ। ਤੇ ਉਹਨਾਂ ਨੇ ਪਾਣੀ ਦੀ ਪਰਾਤ ਹੱਥ 'ਚ ਹੋਇਓ ਨਹੀਂ, ਨੈਣਨ ਸੋ ਪੱਗ ਧੋਇਓ, ਆਪਦੇ ਨੈਣਨ ਦੇ ਜਲ ਜਲ ਹੁੰਦਾ ਹੈ, ਉਹਦੇ ਨਾਲ ਹੀ ਪੱਗ ਧੋਤੇ। ਫਿਰ ਬਰਾਬਰ ਤੇ ਬਿਠਾਇਆ ਵੀ ਆਜਾ ਸੁਦਾਮਾ, ਤੂੰ ਮੇਰੇ ਤਖਤ ਤੇ ਬਹਿ ਜਾ, ਮੇਰੇ ਤਖਤ ਤੇ ਹੀ ਬੈਠ, ਤੂੰ ਦੂਰ ਨਾ ਬੈਠ।
ਉਸ ਤੋਂ ਬਾਅਦ ਚੌਲਾਂ ਦੀ ਵਾਰੀ ਵਾਰੀ ਆ ਜਾਂਦੀ ਹੈ ਜੀ। ਹੁਣ ਇੱਕ ਦਿਨ ਰਹੇ ਸੁਦਾਮਾ ਦਵਾਰਿਕਾ ਦੇ ਵਿੱਚ ਜੀ, ਤੇ ਉਹਨਾਂ ਨੇ ਚੌਲ ਲੁਕਾਉਣ ਲੱਗੇ, ਕਿਉਂਕਿ ਸੁਦਾਮਾ ਜੀ ਨੂੰ ਪਤਾ ਹੀ ਸੀ ਵੀ ਏਡੇ ਵੱਡੇ ਰਾਜੇ ਨੇ, ਇਹਨਾਂ ਨੇ ਚੌਲਾਂ 'ਚ ਕੀ ਦੇਖਣਾ। ਉਹ ਜਦੋਂ ਲੁਕਾਉਣ ਲੱਗੇ, ਕ੍ਰਿਸ਼ਨ ਕਹਿੰਦੇ ਵੀ ਤੂੰ ਕੀ ਲੁਕੋ ਰਿਹਾ ਹੈ, ਕੀ ਭੇਜਿਆ ਮੇਰੇ ਭਾਬੀ ਨੇ, ਤੂੰ ਦੇ ਸਹੀ। ਕਹਿੰਦੇ ਕੁਝ ਨਹੀਂ ਭੇਜਿਆ ਜੀ। ਸੁਦਾਮੇ ਦੇ ਮਨ 'ਚ ਇਹ ਗੱਲ ਆਈ ਹੈ ਵੀ ਇਹ ਐਡਾ ਵੱਡਾ ਰਾਜਾ, ਮੇਰੇ ਚੌਲਾਂ ਦਾ ਕੀ ਮੁੱਲ ਹੋਊਗਾ, ਹੈਨਾ? ਤੇ ਕ੍ਰਿਸ਼ਨ ਜੀ ਨੂੰ ਸਭ ਪਤਾ ਸੀ, ਉਹ ਜਾਣੀ ਜਾਣ ਸੀ। ਉਹਨਾਂ ਨੇ ਇੱਕ ਦਿਨ ਰਹੇ ਸੀਗੇ, ਅਗਲੇ ਦਿਨ ਜਾ ਰਹੇ ਸੀਗੇ, ਉਹਨਾਂ ਨੇ ਖੋਹ ਲਈ ਔਰ ਇਦਾਂ ਖਾਣ ਲੱਗੇ ਦੋਨੇ ਹੱਥ ਨਾਲ ਚੌਲ ਕੱਚੀ। ਲੋਕ ਤਾਂ ਪਕਾ ਕੇ ਖਾਂਦੇ ਨੇ, ਕ੍ਰਿਸ਼ਨ ਜੀ ਨੇ ਕੱਚੀ ਖਾ ਲਏ। ਉਹ ਖਾਦੇ ਤਾਂ ਸੁਦਾਮਾ ਬੜੇ ਹੈਰਾਨ ਹੋਏ ਕਿ ਇੰਨਾ ਪਿਆਰ। ਉਹ ਰੋਣ ਲੱਗੇ, ਰੋਣ ਲੱਗੇ ਤਾਂ ਇਦਾਂ ਦੀ ਉਹਨਾਂ ਦੀ ਦੋਸਤੀ ਸੀ। ਰੋਣ ਲੱਗੀ ਤਾਂ ਉਹ ਘਰੇ ਚਲੇ ਗਏ, ਪਰ ਸੁਦਾਮਾ ਦਾ ਜੀਵਨ ਬਦਲਤਾ ਉਹਨਾਂ ਨੇ। ਜਿਹੜੇ ਉਹ ਚੌਲ ਸੀ ਲੈ ਕੇ ਗਏ ਔਰ ਭਗਵਾਨ ਨੇ ਗ੍ਰਹਿਣ ਵੀ ਕੀਤੇ, ਪਰ ਉਹਨਾਂ ਦੀ ਸ਼ਰਧਾ ਭਾਵਨਾ ਨੂੰ ਦੇਖ ਕੇ ਉਹਨਾਂ ਨੂੰ ਆਫਰ ਵੀ ਕੀਤਾ ਜਾਂਦੇ ਵੇਲੇ ਵੀ ਸੁਦਾਮੇ, ਤੂੰ ਹੁਣ ਚਿੰਤਾ ਨਾ ਕਰ, ਮੈਂ ਤੈਨੂੰ ਸਾਰਾ ਕੁਝ ਦੇ ਦੇਣਾ, ਗੱਡੀ, ਬੰਗਲੇ, ਨੌਕਰ ਚਾਕਰ। ਸੁਦਾਮਾ ਕਹਿੰਦੇ, ਨਾ ਨਾ ਨਾ, ਮੈਂ ਪੰਡਤ, ਮੈਂ ਗੱਡੀ ਬੰਗਲੇ ਦਾ ਕੀ ਕਰਨਾ, ਮੈਨੂੰ ਕੁਝ ਨਹੀਂ ਚਾਹੀਦਾ। ਪਰ ਭਗਵਾਨ ਨੇ ਬੜੀ ਕਿਰਪਾ ਕੀਤੀ। ਅੱਜ ਦੇਖ ਲਓ, ਵੱਡੇ ਵੱਡੇ ਗ੍ਰੰਥਾਂ ਦੇ ਵਿੱਚ ਸੁਦਾਮੇ ਦਾ ਨਾਮ ਲਿੱਤਾ ਜਾਂਦਾ ਹੈ ਔਰ ਕ੍ਰਿਸ਼ਨ ਜੀ ਦਾ ਦੋਸਤ ਕਿਹਾ ਜਾਂਦਾ, ਮਿੱਤਰ ਕਿਹਾ ਜਾਂਦਾ। ਇਹੀ ਸਭ ਤੋਂ ਵੱਡੀ ਗੱਲ ਹੈ। ਇਦਾਂ ਉਹਨਾਂ ਦੀ ਦੋਸਤੀ ਦਾ ਇਦਾਂ ਰਹੀ ਹੈ ਸਾਰੇ। ਜੀ, ਇਹ ਗੱਲਬਾਤ ਰਹੀ ਹੈ।
ਇਹ ਸਨ ਸਾਡੇ ਨਾਲ ਸ਼ਾਸਤਰੀ ਓਮ ਪ੍ਰਕਾਸ਼ ਜੀ, ਜਿਨ੍ਹਾਂ ਨੇ ਸ੍ਰੀ ਕ੍ਰਿਸ਼ਨ ਤੇ ਸੁਦਾਮਾ ਜੀ ਦੀ ਦੋਸਤੀ ਬਾਰੇ ਆਪਾਂ ਨੂੰ ਸੰਖੇਪ ਦੇ ਵਿੱਚ ਜਾਣਕਾਰੀ ਦਿੱਤੀ ਆ। ਸ਼ਾਸਤਰੀ ਜੀ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਆ ਕਿ ਇਹ ਜਿਹੜੀ ਕ੍ਰਿਸ਼ਨ ਜੀ ਤੇ ਸੁਦਾਮਾ ਜੀ ਦੀ ਦੋਸਤੀ ਸੀਗੀ ਤੇ ਉਹਦੇ ਬਾਰੇ ਤੁਸੀਂ ਸਾਡੇ ਦਰਸ਼ਕਾਂ ਨੂੰ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਮੈਸੇਜ ਹੈ ਜੀ। ਦੇਖੋ, ਅੱਜ ਕੱਲ ਜੋ ਮੈਂ ਦੇਖ ਰਿਹਾ ਹਾਂ, ਅੱਜ ਕੱਲ ਦੀ ਜੋ ਜਨਰੇਸ਼ਨ ਚੱਲ ਰਹੀ ਹੈ ਨਾ, ਇਹ ਸਭ ਮਤਲਬ ਦੀ ਦੋਸਤੀਆਂ ਨੇ।
ਜੀ ਬਿਲਕੁਲ।
ਕਿਉਂਕਿ ਜੇ ਆਪਾਂ ਕ੍ਰਿਸ਼ਨ ਤੇ ਸੁਦਾਮਾ ਦੀ ਦੋਸਤੀ, ਜਿਵੇਂ ਮੈਂ ਸੰਖੇਪ ਦੇ ਵਿੱਚ ਦੱਸਿਆ ਹੀ ਹੈ ਵੀ ਕਿੱਦਾਂ ਉਹਨਾਂ ਦੀ ਦੋਸਤੀ ਰਹੀ ਹੈ, ਕਿੱਦਾਂ ਉਹਨਾਂ ਦਾ ਆਪਸ ਵਿੱਚ ਪਿਆਰ ਰਿਹਾ, ਕਿਵੇਂ ਉਹ ਏਡੇ ਵੱਡੇ ਰਾਜੇ ਹੋ ਕੇ ਕਿਵੇਂ ਉਹਨਾਂ ਨੂੰ ਘੁੱਟ ਕੇ ਉਹਨਾਂ ਨੇ ਜੱਫੀ ਪਾਈ, ਗਲ ਨਾਲ ਲਾਇਆ, ਔਰ ਐਡੇ ਵੱਡੇ ਰਾਜੇ ਹੋ ਕੇ ਉਹਨਾਂ ਨੇ ਆਪਦੇ ਹੰਝੂਆਂ ਨਾਲ ਹੀ ਉਹਨਾਂ ਦੇ ਪੈਰ ਧੋਤੇ। ਅੱਜ ਕੱਲ ਦੇ ਲੋਕ ਇਹ ਸਵਾਰਥ ਦੀ ਦੋਸਤੀ ਕਰਦੇ ਆ, ਕਿਉਂਕਿ ਜੇ ਅਸਲ ਦੋਸਤ ਹੁੰਦੇ ਆ ਤਾਂ ਹਰ ਮੁਸ਼ਕਿਲ ਦੇ ਵੇਲੇ ਜਾ ਕੇ ਉਹਦੇ ਨਾਲ ਖੜਦੇ ਆ।
ਨਾਲ ਖੜਦੇ।
ਪਰ ਅੱਜ ਕੱਲ ਦੇ ਕੀ ਚੱਲ ਰਿਹਾ ਹੈ, ਜੇ ਤੁਹਾਡੇ ਤੇ ਕੱਲ ਅੱਜ ਮੁਸੀਬਤ ਹੈ ਨਾ, ਤੁਹਾਡਾ ਫੋਨ ਕਿਸੇ ਨੇ ਨਹੀਂ ਚੱਕਣਾ।
ਬਿਲਕੁਲ ਸਹੀ ਗੱਲ ਹੈ।
ਮੇਰਾ ਬਸ ਇਹੀ ਸੰਦੇਸ਼ ਹੈ, ਜੇ ਦੋਸਤੀ ਕਰ ਰਹੇ ਹੋ ਤਾਂ ਉਹਨੂੰ ਨਿਭਾਓ ਵੀ, ਜਿਵੇਂ ਕਿ ਸੁਦਾਮਾ ਔਰ ਕ੍ਰਿਸ਼ਨ ਜੀ ਨੇ ਨਿਭਾਈ ਹੈ। ਜੀ।
ਸੋ ਇਹ ਸਨ ਸ਼ਾਸਤਰੀ ਓਮ ਪ੍ਰਕਾਸ਼ ਜੀ, ਜਿਨ੍ਹਾਂ ਨੇ ਬਹੁਤ ਸਾਰੀ ਆਪਾਂ ਨੂੰ ਜਾਣਕਾਰੀ ਦਿੱਤੀ ਆ, ਕ੍ਰਿਸ਼ਨ ਜੀ ਤੇ ਸੁਦਾਮਾ ਜੀ ਦੀ ਦੋਸਤੀ ਬਾਰੇ ਵੀ ਦੱਸਿਆ।
ਸ਼ਾਸਤਰੀ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਨੂੰ ਇੰਨਾ ਕੁ ਸਮਾਂ ਦਿੱਤਾ। ਕਿਸੇ ਟਾਈਮ ਫੇਰ ਟਾਈਮ ਲੱਗਿਆ ਤਾਂ ਇਹਨਾਂ ਦੇ ਨਾਲ ਇਹਨਾਂ ਦੀ ਪੂਰੀ ਕਥਾ ਸੁਣਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।
ਜੈ ਮਾਤਾ ਦੀ।